ਕਿਦੋਂ ਕਿਦੋਂ
ਫੜਿਆ ਮੇਰਾ।
But it's closed.
Okay.
Uh, there is another.
ਉਹ ਵੀਡੀਓ ਸਟੇਬਲ ਬਣਿਆ ਕਰੂ।
ਨਹੀਂ ਨਹੀਂ, ਮੇਰੀ ਗੱਲ ਸੁਣ, ਤੂੰ ਇਹ ਹੌਲੀ ਹੌਲੀ ਪੇਡਿਆਂ 'ਚ ਹੋ ਜਾਣਾ ਤੇ ਪੇਡਿਆਂ ਤੋਂ ਵਿੱਚੋਂ ਪੇਡਿਆਂ ਦੇ ਦਾ ਸੀਨ ਲੈਣਾ।
ਬੂਟੇ ਦੇ ਪਿੱਛੋਂ ਦੀ ਨਿਕਲ ਕੇ ਆਈ ਇੱਕਦਮ ਝਾ।
ਸ਼ਾਬਾਸ਼ ਪੁੱਤਰੋ, ਸ਼ਾਬਾਸ਼। ਇਹ ਕੱਟ ਕੇ ਰਸਤਾ ਬਣਾਇਆ ਨਾ ਮੁੜ ਕੇ ਇਹਨਾਂ ਨੇ। ਇਹ ਤੇ ਬੋਰਡ ਜਾਂ ਬੋਰਡ ਹੁੰਦਾ ਇਦਾਂ ਆਹ ਸਿਸ਼ ਪੈਂਦਾ।
ਨੈਕਸਟ ਆਰਡਰ।
ਕਿਦੋਂ ਕਿਦੋਂ ਸਾਹ ਚੜਿਆ
ਭਰਾਵਾ, ਉੱਥੇ ਬੜੀ ਔਖੀ ਜਿੱਥੇ ਪੌੜੀਆਂ ਜੀ ਹਵਾ ਸਾਰੀਆਂ ਲਗਾਤਾਰ।
ਮੈਨੂੰ ਬੋਤਲ ਖਾ ਲਓ ਭਾਜੀ, ਬੋਤਲ।
ਸਾਡੇ ਸਾਹ ਫੁੱਲ ਗਏ ਸੀ ਉੱਥੇ।
ਕਿੱਥੇ ਔਖਾ ਸੀ ਕਾਫੀ ਹੋਈ।
ਉੱਥੇ ਹੈ ਸੀ ਔਖਾ।
ਉਧਰ ਇੱਕ ਮੱਛ ਉਧਰ ਦਾ ਨਜ਼ਾਰਾ।
ਫੁੱਲ ਵੀਡੀਓ ਬਣੀ ਸੀ ਨਾ, ਅਸਲੀ ਉਹੀ ਚੱਲਦਾ।
ਉਹ ਉਹ ਵਾਲੀ ਫੋਟੋ ਮੋਟੂ ਨੂੰ ਜ਼ੂਮ ਕਰ ਕਰਕੇ ਵੇਂਦਾ ਨਾ ਅੱਜ ਬਾਅਦ।
ਅੱਜ ਨਾ ਸਾਰਿਆਂ ਤੋਂ ਸੋਹਣਾ ਮੈਂ ਹੀ ਲੱਗਣ ਡਿਆ।
ਉਧਰੋਂ ਤੁਸੀਂ ਇੱਕ ਹੋਰ ਗੱਲ ਨਹੀਂ ਧਿਆਨ ਦਿੱਤੀ।
ਬੋਲੋ ਭਗਤੋ।
ਜੈ ਮਾਤਾ ਦੀ।
ਆ ਭਗਤ, ਉਹ ਸਾਡੀ ਭਗਤ ਨਹੀਂ ਪਿੱਛੇ ਦੂਰ ਆ।
ਆਹਾ, ਬਿਲਕੁਲ ਥੱਲੇ ਕੋਈ ਨਹੀਂ ਹੈਗਾ। ਵਾਹ।
ਪਾਸੇ ਰੱਖੋ।
ਵਾਹ ਬਈ ਵਾਹ।
ਪਤਾ ਨਹੀਂ ਲੱਗਦਾ ਕੋਈ ਸਮਾਂ ਹੁੰਦਾ ਹੈ ਜਿਹਦੇ ਚ ਪੱਥਰ ਡੁੱਬਣ।
ਨਹੀਂ, ਰਿਸਕ ਨਹੀਂ ਨਾ।
ਧੱਕਾ ਮਾਰ ਕੇ ਦੇਖਾਂ।
ਦੇਖੇ ਬੜਾ।
ਨਹੀਂ ਹੁੰਦਾ। ਓ ਹੋ ਹੋ ਹੋ, ਬੜਾ ਵਧੀਆ ਵੀਡੀਓ ਆਉਂਦੀ ਬਈ। ਆ ਜਾਓ। ਐਕਟਿੰਗ ਨਹੀਂ ਮਾਰਨੀ, ਰੈਂਪ ਵੋ।
ਉਹ ਸਿਰਾ ਅੱਗੇ ਯਾਰ, ਇੱਥੋਂ ਵੇਖੋ ਭਾਈ ਮੜਾ ਆ।
ਕੈਮਰੇ ਵੱਲ ਨਾ ਵੇਖਿਓ।
ਵੇਲੋ ਮੁੰਡੇ ਕੋਲੇ ਪਿੱਛੇ ਛੱਡਦੇ ਮੈਂ ਜਿਹੜੇ ਕਹਿੰਦੇ ਬੁੱਢਾ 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 ਕੇ ਆ ਰਿਹਾ, ਮੁੰਡੇ ਪਿੱਛੇ ਆ।
ਵਰਥ it ਹੋ ਗਿਆ ਹੁਣ ਇੱਥੇ।
ਹਾਂ।
ਇੱਥੇ ਬੱਦਲ ਨੀਵੇਂ ਰਹਿ ਗਏ ਜੀ।
ਹਾਲੀ ਉੱਤੇ ਜਾਣਾ ਹੋਰ ਦਸ ਫੁੱਟ।
ਸਾਨੂੰ ਸਾਰਿਆਂ ਨੂੰ ਸਹੁੰ ਪਾ ਕੇ ਨਾ ਕਿ ਬਈ ਮੈਨੂੰ ਜਾ ਲੈਣ ਦੋ ਯਾਰ ਅੱਗੇ। ਉਹ ਸਿਰਾ ਅੱਗੇ ਯਾਰ, ਇੱਥੋਂ ਵੇਖੋ।
ਵੇਖਿਓ।
ਵੇਲੋ ਮੁੰਡੇ ਕੋਲੇ ਪਿੱਛੇ ਛੱਡਦੇ ਮੈਂ ਜਿਹੜੇ ਕਹਿੰਦੇ ਬੁੱਢਾ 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 ਕੇ ਆ ਰਿਹਾ, ਮੁੰਡੇ ਪਿੱਛੇ ਆ।
ਵਰਥ it ਹੋ ਗਿਆ ਹੁਣ ਇੱਥੇ।
ਹਾਂ।
ਇੱਥੇ ਬੱਦਲ ਨੀਵੇਂ ਰਹਿ ਗਏ ਜੀ।
ਹਾਲੀ ਉੱਤੇ ਜਾਣਾ ਹੋਰ ਦਸ ਫੁੱਟ।
ਸਾਨੂੰ ਸਾਰਿਆਂ ਨੂੰ ਸਹੁੰ ਪਾ ਕੇ ਨਾ ਕਿ ਬਈ ਮੈਨੂੰ ਜਾ
ਮੁੰਡੇ ਆ ਇਹ ਸਭ ਤੋਂ ਪਿੱਛੇ ਆਉਣਾ ਹੈ ਤੇ ਮੈਨੂੰ ਕਹਿੰਦਾ ਬਜ਼ੁਰਗ ਬਾਪੂ ਤੋਂ ਅੱਗੇ ਹੱਥ ਫੜਿਆ ਮੇਰਾ।
ਰਿਵਰਸ ਕੀਤੀ ਹੋਈ ਜੇ।
ਇਹ ਵੀਡੀਓ ਰਿਵਰਸ ਕਰਕੇ ਵਿਖਾਈ ਜਾ ਰਹੀ ਹੈ।
ਕੋਈ ਚੱਕਰ ਨਹੀਂ, ਆਰਾਮ ਨਾਲ
ਕਿੱਡੀ ਖਤਰਨਾਕ ਚੀਜ਼ ਆ ਓਏ।
ਲੱਗ ਜਾਣਾ ਤੇ ਤੇਰੀ ਸਟੋਰੀ ਨਹੀਂ ਖਤਮ ਹੋਣੀ।
ਆਹੀ ਆ। ਜਿਹੜਾ ਜਾਵੇ ਯਾਰ। ਜਿਹੜਾ ਅੱਛਾ ਜੋੜਾ ਹੀ ਲਾਗੇ।
ਬਾ ਹੱਥ, ਇੱਕ ਮਿੰਟ ਰੁਕ ਜਾ ਜੋਬਨ।
ਅਸੀਂ ਵੀ ਤਾਂ
There is an entrance, but it's closed. Uh, there is another one that apparently is on the other side, but it's closed as well. It's a bit pity. Yeah. Morning.
ਇਸ ਕਾੜੇ ਬੜਾ ਫੋਟੋ ਕਰੀਏ। ਅਜੇ ਹੋਰ ਅੱਗੇ ਜਾਣਾ।
ਅਜੇ ਤੇ ਉੱਤੇ ਜਾਈ ਮੇਨ ਤਾਂ ਹੈਗਾ ਅਜੇ।
ਆ ਉਹ ਉੱਥੇ- ਉਹ ਉੱਥੇ ਜਾਣਾ, ਉੱਥੇ ਉੱਥੇ।
ਅੱਜ ਵਧੀਆ
ਹੋਰ ਡਰ ਲੱਗੀ ਜਾਂਦਾ ਯਾਰ। ਮੈਂ ਸੇਠਾਂ ਨੂੰ ਵੇਖਣਾ ਨਹੀਂ। ਹੋਰ ਤਾਂ ਛੱਡੋ ਵੀ ਆ ਆ ਫਿੱਟ ਕਿਹਨੇ ਕੀਤਾ ਹੋਊਗਾ?
ਆ ਸਮਾਨ ਉੱਤੇ ਲਿਆ ਗਿਆ।
ਹੈਂ?
ਆਹੋ, ਇੱਥੇ ਨਹੀਂ ਫਿੱਟ। ਉਹ ਆ ਵੇਖੋ ਤੁਸੀਂ ਥੱਲੋਂ।
ਉਹ ਮੈਂ ਕਹਿੰਦਾ ਮੈਂ ਤਾਂ ਵੇਖਣ ਨਹੀਂ ਕਰਦਾ ਯਾਰ। ਨਹੀਂ ਕਰਦਾ।
ਇੰਨੀ ਕੱਚੀ ਜ਼ਮੀਨ ਹੈਗੀ ਕਿਸੇ ਕੋਲ ਉੱਥੇ?
ਆਓ ਮਿਨੀ ਬਲੋਕੀ ਉੱਤੇ।